ਜਿਵੇਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਗਵੰਤ ਮਾਨ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਤੇ ਦੇਖਿਆ ਗਿਆ ਕਿ ਪਿਛਲੇ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਹੁਣ ਚੋਣਾਂ ਵੀ ਹੋ ਕੇ ਹਟੀਆਂ ਤੇ ਬਹੁਤ ਹੀ ਘੱਟ ਸੀਟਾਂ ਆਮ ਆਦਮੀ ਨੂੰ ਮਿਲੀਆਂ। ਉਹਦੇ ਪਿੱਛੇ ਬਹੁਤ ਕਾਰਨ ਨੇ। ਹੁਣ ਅਸੀਂ ਵੇਖ ਰਹੇ ਹਾਂ ਵੀ ਜਲੰਧਰ ਵੀ ਚੋਣਾਂ ਆ ਰਹੀਆਂ, ਉੱਥੇ ਵੀ ਕਈ ਜਥੇਬੰਦੀਆਂ ਆਪਣਾ ਰੋਸ ਪ੍ਰਗਟ ਕਰ ਰਹੀਆਂ। ਵੇਖਿਆ ਗਿਆ ਕਿ ਜਿਹੜੇ ਦੋ ਸਾਲ ਇਹਨਾਂ ਨੇ, ਜਿਹੜੇ ਮੁਲਾਜ਼ਮ ਵਰਗ ਹੈ, ਜਿਹੜਾ ਦੇਖਣ ਦੇ ਵਿੱਚ ਸਰਵੇ ਆਇਆ ਕਿ ਮੁਲਾਜ਼ਮ ਵਰਗ ਆਮ ਆਦਮੀ ਪਾਰਟੀ ਤੋਂ ਇੰਨਾ ਖੁਸ਼ ਨਹੀਂ ਹੈ। ਉਹਦੇ ਬਹੁਤ ਸਾਰੇ ਕਾਰਨ ਹੈ ਕਿ ਮੁਲਾਜ਼ਮ ਵਰਗ ਨੂੰ ਪਹਿਲੇ ਦੋ ਸਾਲ ਭਗਵੰਤ ਮਾਨ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ। ਤੇ ਅੱਜ ਇਸ ਵਿਸ਼ੇ ਤੇ ਇੱਕ ਬਹੁਤ ਹੀ ਚਰਚਾ ਹੈਗੀ ਹੈ ਤੇ ਇੱਕ ਸਾਡੇ ਨੈਸ਼ਨਲ ਹੈਲਥ ਮਿਸ਼ਨ ਇੰਪਲਾਈਜ ਯੂਨੀਅਨ ਚੱਲਦੀ ਹੈ ਸਿਹਤ ਵਿਭਾਗ ਦੇ ਵਿੱਚ, ਉਹਨਾਂ ਦੇ ਅੱਜ ਜਨਰਲ ਸੈਕਟਰੀ ਸਾਡੇ ਅਮਰਜੀਤ ਸਿੰਘ, ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਨੀ ਹੈ ਕਿ ਮੁਲਾਜ਼ਮ ਵਰਗ ਕਿਉਂ ਨਹੀਂ ਖੁਸ਼ ਹੈਗਾ ਤੇ ਮੁਲਾਜ਼ਮਾਂ ਦੀਆਂ ਅਜਿਹੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਪੂਰੀਆਂ ਨਹੀਂ ਕਰਦੀ ਕਰ ਰਹੀ। ਤੇ ਆਓ ਆਪਾਂ ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਆਪਣਾ ਬਾਰੇ ਦੱਸਦੇ ਹੋਏ ਤੇ ਦੱਸੋ ਕਿਹੜੀਆਂ ਉਹ ਮੰਗਾਂ ਨੇ ਜਿਹੜੀਆਂ ਸਰਕਾਰ ਨਹੀਂ ਪੂਰੀਆਂ ਕਰ ਰਹੀ।
ਮੇਰਾ ਨਾਮ ਅਮਰਜੀਤ ਸਿੰਘ, ਮੈਂ ਐਨਐਚਐਮ ਇੰਪਲਾਈਜ ਯੂਨੀਅਨ ਪੰਜਾਬ ਦਾ ਜਨਰਲ ਸਕੱਤਰ ਹਾਂ। ਸੋ ਜਿਵੇਂ ਕਿ ਮੁੱਦਾ ਚੱਲ ਰਿਹਾ ਹੈ ਕਿ ਪੰਜਾਬ ਸਰਕਾਰ ਦੀ ਹਾਰ ਦਾ ਕੀ ਕਾਰਨ ਰਿਹਾ ਲੋਕ ਸਭਾ ਚੋਣਾਂ ਦੇ ਵਿੱਚ, ਸੋਢੀ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਅਹਿਮ ਮੁੱਦਾ ਇਹੀ ਹੈ ਕਿ ਪਹਿਲੇ ਦੋ ਸਾਲ ਸਰਕਾਰ ਨੇ ਮੁਲਾਜ਼ਮ ਵਰਗ ਨੂੰ ਕੱਖ ਨਹੀਂ ਦਿੱਤਾ। ਔਰ ਇਤਿਹਾਸ ਜੇਕਰ ਦੇਖੀਏ, ਸਰਕਾਰ ਹਮੇਸ਼ਾ ਉਸੇ ਪਾਰਟੀ ਦੀ ਬਣਦੀ ਹੈ ਮੁਲਾਜ਼ਮ ਵਰਗ ਜਿਹਦੇ ਹੱਕ ਵਿੱਚ ਭੁਗਤਦਾ। ਸੋ ਅੱਜ ਮੈਂ ਕੁਝ ਐਸੀਆਂ ਗੱਲਾਂ ਕਰਾਂਗਾ ਜਿਹਦੇ ਨਾਲ ਜਿਹੜੇ ਠੇਕਾ ਮੁਲਾਜ਼ਮ ਸਾਡੇ ਐਨਐਚਐਮ ਦੇ ਵਿੱਚ ਰੱਖੇ ਹੋਏ ਨੇ, ਜਿੰਨੇ ਵੀ ਸਾਡੇ ਠੇਕਾ ਭਰਾ ਤੇ ਸਾਡੇ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਲਈ ਜੇਕਰ ਸਰਕਾਰ ਨੂੰ ਪੱਲਿਓਂ ਇੱਕ ਰੁਪਈਆ ਵੀ ਨਹੀਂ ਸੀ ਖਰਚਣਾ ਪੈਂਦਾ ਤੇ ਉਹ ਸਾਰੇ ਖੁਸ਼ ਹੋ ਸਕਦੇ ਸੀ। ਸੋ ਪਹਿਲਾਂ ਤਾਂ ਇੱਕ ਗੱਲ ਇਹ ਵੀ ਮੈਂ ਕਰ ਦੇਵਾਂ ਕਿ ਜਨਰਲ ਸਕੱਤਰ ਦੇ ਐਜ਼ ਏ ਜਨਰਲ ਸਕੱਤਰ ਹੋਣ ਦੇ ਨਾਤੇ ਸਰਕਾਰ ਨੂੰ ਪਤਾ ਨਹੀਂ ਕਿੰਨੀਆਂ ਕੁ ਅਸੀਂ ਚਿੱਠੀਆਂ ਪਾ ਚੁੱਕੇ ਹਾਂ। ਮਾਨ ਸਰਕਾਰ ਨੇ ਕਿਸੇ ਵੀ ਮੁਲਾਜ਼ਮ ਯੂਨੀਅਨ ਨਾਲ ਕਦੇ ਵੀ ਕੋਈ ਮੀਟਿੰਗ ਨਹੀਂ ਕਰੀ। ਹਰ ਵਾਰ ਟਾਈਮ ਦੇ ਕੇ ਇਹ ਜਿਹੜੀ ਸਰਕਾਰ ਹੈ ਮੀਟਿੰਗ ਤੋਂ ਭੱਜਦੀ ਰਹੀ ਹੈ। ਸਭ ਤੋਂ ਵੱਡਾ ਕਾਰਨ ਤਾਂ ਇੱਕ ਇਹੀ ਹੈ। ਇਸੇ ਕਰਕੇ ਹੁਣ ਅਸੀਂ ਸੋਸ਼ਲ ਮੀਡੀਆ ਰਾਹੀਂ ਆਪਣੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਉਣ ਲੱਗੇ ਹਾਂ ਕਿ ਚਿੱਠੀਆਂ ਤਾਂ ਇਹ ਦੇਖਦੇ ਨਹੀਂ ਹੈਗੇ, ਸ਼ਾਇਦ ਸੋਸ਼ਲ ਮੀਡੀਆ ਰਾਹੀਂ ਇਹ ਸਾਡੀ ਗੱਲ ਸੁਣ ਲੈਣ। ਸੋ ਇਹਦੇ ਵਿੱਚ ਮੈਂ ਇੱਕ ਗੱਲ ਸਰਕਾਰ ਨੂੰ ਇਹ ਦੱਸਣੀ ਚਾਹੁੰਦਾ ਕਿ ਦੇਖੋ, ਜਿੰਨੇ ਵੀ ਮੁਲਾਜ਼ਮ ਐਨਐਚਐਮ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਦੀਆਂ ਤਨਖਾਹਾਂ ਰਿਵਾਈਜ਼ ਕਰਨ ਵਾਸਤੇ ਕੇਂਦਰ ਵੱਲੋਂ ਪੰਦਰਾਂ ਫੀਸਦੀ ਪੀਆਈਪੀ ਦਾ ਵਾਧੂ ਪੈਸਾ ਆਇਆ ਹੋਇਆ।
ਪਰ ਸਰਕਾਰ ਨੇ ਕਿਸੇ ਦੀ ਕੋਈ ਤਨਖਾਹ ਰਿਵਾਈਜ਼ ਨਹੀਂ ਕੀਤੀ ਹੈਗੀ। ਜੋ ਮੁਲਾਜ਼ਮ ਪਹਿਲਾਂ ਤਨਖਾਹਾਂ ਲੈ ਰਹੇ ਸੀ, ਉਹਨਾਂ ਤਨਖਾਹਾਂ ਤੇ ਹੀ ਕੰਮ ਕਰ ਰਹੇ ਆ। ਜੇਕਰ ਸਰਕਾਰ ਪੰਦਰਾਂ ਫੀਸਦੀ ਵਾਧਾ ਜਿਹੜਾ ਕੇਂਦਰ ਵੱਲੋਂ ਆਇਆ ਹੋਇਆ ਹੈ, ਪੰਜਾਬ ਸਰਕਾਰ ਕੋਲ ਪੈਸਾ ਪਿਆ ਹੋਇਆ ਹੈ, ਇਹ ਪੈਸਾ ਵੀ ਇਹਨਾਂ ਮੁਲਾਜ਼ਮਾਂ ਨੂੰ ਦੇ ਦਿੰਦੀ, ਇਹਨਾਂ ਦੀਆਂ ਤਨਖਾਹਾਂ ਰਿਵਾਈਜ਼ ਕਰ ਦਿੰਦੀ, ਤਾਂ ਇਹਨਾਂ ਦੀਆਂ ਤਨਖਾਹਾਂ ਵੀ ਕੁਛ ਗੁਜ਼ਾਰੇ ਜੋਗੀਆਂ ਹੋ ਜਾਂਦੀਆਂ, ਜਿਸ ਨਾਲ ਇਹ ਮੁਲਾਜ਼ਮ ਵਰਗ ਵੀ ਖੁਸ਼ ਹੋ ਜਾਂਦੇ ਤੇ ਸਰਕਾਰ ਨੂੰ ਇਹ ਵੋਟ ਵੀ ਪਾ ਦਿੰਦੇ। ਹੁਣ ਦੂਜਾ ਮੁੱਦਾ ਇਹਦੇ ਵਿੱਚ ਡਿਸਕਸ ਮੈਂ ਇਹ ਕਰਾਂਗਾ ਕਿ ਕੇਂਦਰ ਸਰਕਾਰ ਤੋਂ ਹੀ ਹੈਲਥ ਇੰਸ਼ੋਰੈਂਸ ਦਾ ਪੈਸਾ ਆਇਆ ਹੋਇਆ, ਤਿੰਨ ਸਾਲ ਹੋ ਚੁੱਕੇ ਨੇ ਉਹ ਪੈਸਾ ਆਏ ਹੋਏ ਨੂੰ, ਪਰ ਕਿਸੇ ਵੀ ਸਰਕਾਰ ਨੇ ਉਹ ਪੈਸਾ ਮੁਲਾਜ਼ਮਾਂ ਨੂੰ ਨਹੀਂ ਦਿੱਤਾ। ਇੱਥੇ ਮੈਂ ਇੱਕ ਗੱਲ ਇਹ ਵੀ ਦੱਸਣੀ ਚਾਹੁੰਦਾ ਕਿ ਅੱਜ ਕੱਲ੍ਹ ਕੈਂਸਰ ਵਰਗੀਆਂ ਜਿਹੜੀਆਂ ਭਿਆਨਕ ਬਿਮਾਰੀਆਂ, ਠੀਕ ਹੈ, ਸਾਡੇ ਜਿਹੜੇ ਇੰਪਲਾਈਜ਼ ਹੈਗੇ ਨੇ ਉਹ ਟੀ ਬੀ ਨੂੰ ਵੀ ਡੀਲ ਕਰਦੇ ਨੇ, ਕੈਂਸਰ ਨੂੰ ਵੀ ਡੀਲ ਕਰਦੇ ਨੇ, ਏਡਜ਼ ਵਰਗੀਆਂ ਨਾਮੁਰਾਦ ਬਿਮਾਰੀਆਂ ਨੂੰ ਡੀਲ ਕਰਦੇ ਨੇ। ਇਹਨਾਂ ਨੂੰ ਡੀਲ ਕਰਦੇ ਕਰਦੇ ਉਹ ਖੁਦ ਵੀ ਇਹਨਾਂ ਬਿਮਾਰੀਆਂ ਦਾ ਕਈ ਵਾਰ ਸ਼ਿਕਾਰ ਹੋ ਜਾਂਦੇ ਆ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਵੀ ਮੈਡੀਕਲ ਸਹੂਲਤ ਨਹੀਂ ਦਿੱਤੀ ਜਾਂਦੀ। ਸਾਡੇ ਕੁਛ ਇੰਪਲਾਈਜ਼ ਕੈਂਸਰ ਦੇ ਰੋਗੀ ਬਣੇ, ਮਰੀਜ਼ ਬਣੇ ਤੇ ਉਹਨਾਂ ਦੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹਨਾਂ ਦਾ ਇਲਾਜ ਸਾਨੂੰ ਪੈਸੇ ਇਕੱਠੇ ਕਰਕੇ ਇੰਪਲਾਈਜ਼ ਜਿਹੜੇ ਜਿੰਨੇ ਵੀ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ WhatsApp ਗਰੁੱਪਾਂ ਰਾਹੀਂ ਬੇਨਤੀਆਂ ਕਰ ਕਰਕੇ ਸਾਰਿਆਂ ਤੋਂ ਮਦਦ ਲੈ ਕੇ ਉਹਨਾਂ ਦਾ ਇਲਾਜ ਕਰਵਾਇਆ। ਸੋਚਣ ਵਾਲੀ ਗੱਲ ਹੈ ਕਿ ਜਿਹੜਾ ਮੁਲਾਜ਼ਮ ਸਿਹਤ ਵਿਭਾਗ ਵਿੱਚ ਕੰਮ ਕਰਦਾ, ਲੋਕਾਂ ਦੀ ਸਿਹਤ ਦਾ, ਪੂਰੇ ਪੰਜਾਬ ਦੀ ਸਿਹਤ ਦਾ ਖਿਆਲ ਰੱਖਦਾ ਹੈ, ਕੀ ਉਹਦੀ ਸਿਹਤ ਦਾ ਖਿਆਲ ਕੋਈ ਵੀ ਨਹੀਂ ਰੱਖੂਗਾ? ਸੋ ਇੱਕ ਇਹ ਵੀ ਬਹੁਤ ਵੱਡਾ ਕਾਰਨ ਹੈ ਕਿ ਹੈਲਥ ਇੰਸ਼ੋਰੈਂਸ ਮੁਲਾਜ਼ਮਾਂ ਨੂੰ ਹਾਲੇ ਤੱਕ ਸਰਕਾਰ ਨੇ ਨਹੀਂ ਦਿੱਤੀ, ਜਦੋਂ ਕਿ ਤਿੰਨ ਸਾਲ ਹੋ ਚੁੱਕੇ ਨੇ ਕੇਂਦਰ ਸਰਕਾਰ ਵੱਲੋਂ ਹੈਲਥ ਇੰਸ਼ੋਰੈਂਸ ਦਾ ਪੈਸਾ ਆਇਆ ਹੋਇਆ ਹੈ। ਮਾਨ ਸਾਹਿਬ, ਇੱਥੇ ਇੱਕ ਗੱਲ ਹੋਰ ਵੀ ਤੁਹਾਡੇ ਧਿਆਨ ਵਿੱਚ ਲਿਆਉਣੀ ਚਾਹੁੰਦਾ ਮੈਂ ਕਿ ਚੋਣਾਂ ਤੋਂ ਪਹਿਲਾਂ ਜਿਹੜੀ ਸਾਡੀ ਆਖਰੀ ਮੀਟਿੰਗ ਮਿਸ਼ਨ ਡਾਇਰੈਕਟਰ ਨਾਲ ਹੋਈ ਸੀ, ਉਹਦੇ ਵਿੱਚ ਮਿਸ਼ਨ ਡਾਇਰੈਕਟਰ ਜੀ ਵੱਲੋਂ ਦੱਸਿਆ ਗਿਆ ਸੀ ਕਿ ਜੋ ਪੈਸਾ ਹੈਲਥ ਇੰਸ਼ੋਰੈਂਸ ਦਾ ਆਇਆ ਹੈ ਉਹਦੇ ਨਾਲ ਸਿਰਫ ਇਕੱਲਾ ਜਿਹੜਾ ਇੰਪਲਾਈਜ਼ ਆ ਉਹੀ ਕਵਰ ਹੁੰਦਾ, ਉਹਦਾ ਪਰਿਵਾਰ ਨਹੀਂ ਕਵਰ ਹੁੰਦਾ। ਜਦੋਂ ਕਿ ਅਸੀਂ ਇਸ ਦਾ ਹੱਲ ਵੀ ਉੱਥੇ ਮੀਟਿੰਗ 'ਚ ਦਿੱਤਾ ਸੀ ਕਿ ਤੁਸੀਂ ਸਾਡਿਆ ਜੋ ਸਾਨੂੰ ਜੋ ਤਨਖਾਹ ਮਿਲਦੀ ਆ ਤੁਸੀਂ ਉਹਦੇ ਵਿੱਚੋਂ ਕੁਛ ਹਿੱਸਾ ਕੱਟ ਲਓ, ਪਰ ਪੂਰੇ ਪਰਿਵਾਰ ਨੂੰ ਕਵਰ ਕਰੋ, ਅਸੀਂ ਆਪਣੇ ਪੱਲਿਓਂ ਵੀ ਪੈਸੇ ਦੇਣ ਲਈ ਤਿਆਰ ਹਾਂ। ਪਰ ਇੱਕ ਕਹਾਵਤ ਹੈ ਨਾ, ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਪਰ ਉਹਦੇ ਤੇ ਵੀ ਕੋਈ ਹੱਲ ਨਹੀਂ ਹੋਇਆ। ਇੱਕ ਮੁੱਦਾ ਹੋਰ ਮਾਨ ਸਾਹਿਬ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਦੋ ਹਜ਼ਾਰ ਅਠਾਰਾਂ ਵਿੱਚ ਐਨ ਐਚ ਐਮ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੂੰ ਲਾਇਲਟੀ ਬੋਨਸ ਮਿਲਿਆ ਸੀ। ਉਹਦੇ ਲਈ ਕੁਛ ਸਮਾਂ ਸੀਮਾ ਨਿਸ਼ਚਿਤ ਕੀਤੀ ਗਈ ਸੀ। ਜਿਹੜੇ ਉਹ ਸਮਾਂ ਸੀਮਾ ਨੂੰ ਪੂਰਾ ਕਰਦੇ ਸੀ ਉਹਨਾਂ ਦੀ ਤਨਖਾਹਾਂ ਵਿੱਚ ਪੰਦਰਾਂ ਫੀਸਦੀ ਤੱਕ ਵਾਧਾ ਹੋਇਆ ਸੀ।
ਪਰ ਜਿਹੜੇ ਮੁਲਾਜ਼ਮ ਉਦੋਂ ਉਹ ਸਮਾਂ ਸੀਮਾ ਨਹੀਂ ਸੀ ਪੂਰੀ ਕਰ ਰਹੇ, ਤਾਂ ਉਹਨਾਂ ਨੂੰ ਕੁਛ ਵੀ ਨਹੀਂ ਮਿਲਿਆ। ਦੇਖੋ, ਲੱਗਣਾ ਇਹਦੇ 'ਚ ਵੀ ਸਰਕਾਰ ਦਾ ਕੁਛ ਨਹੀਂ, ਸਿਰਫ ਇੱਕ ਲਿਸਟ ਬਣਾ ਕੇ, ਠੀਕ ਹੈ, ਗਿਣਤੀ ਕੱਢ ਕੇ ਵੀ ਕਿੰਨੇ ਮੁਲਾਜ਼ਮ ਰਹਿ ਗਏ ਸੀ, ਉਹ ਇੱਕ ਡਿਮਾਂਡ ਸੈਂਟਰ ਨੂੰ ਭੇਜਣੀ ਹੈ, ਕੇਂਦਰ ਨੂੰ, ਤੇ ਕੇਂਦਰ ਨੇ ਪੈਸਾ ਭੇਜ ਦੇਣਾ ਤੇ ਉਹ ਮੁਲਾਜ਼ਮਾਂ ਨੂੰ ਮਿਲ ਜਾਣਾ। ਹੁਣ ਤੱਕ ਜਿਹੜੀਆਂ ਤਿੰਨ ਗੱਲਾਂ ਮੈਂ ਤਿੰਨ ਮੁੱਦੇ ਜਿਹੜੇ ਛੇੜੇ ਆ, ਇਹਦੇ ਵਿੱਚ ਰਾਜ ਸਰਕਾਰ ਦਾ ਇੱਕ ਪੈਸਾ ਵੀ ਨਹੀਂ ਲੱਗਦਾ, ਇੱਕ ਪੈਸਾ ਲੱਗਦਾ ਨਹੀਂ, ਤੇ ਜਿਹੜੇ ਇੰਪਲਾਈਜ਼ ਹੈ ਉਹਨਾਂ ਨੂੰ ਕਾਫੀ ਕੁਝ ਮਿਲ ਵੀ ਜਾਂਦਾ। ਜੇ ਮਾਨ ਸਾਹਿਬ ਤੁਸੀਂ ਸਮੇਂ ਸਿਰ ਇਹ ਪੈਸਾ ਦਵਾਇਆ ਹੁੰਦਾ, ਮਿਸ਼ਨ ਡਾਇਰੈਕਟਰ ਨੂੰ ਹਦਾਇਤਾਂ ਕੀਤੀਆਂ ਹੁੰਦੀਆਂ, ਤਾਂ ਲੋਕ ਸਭਾ ਸੀਟਾਂ ਦੇ ਵਿੱਚ ਜਿਹੜੀਆਂ ਤੇਰਾਂ ਦੀਆਂ ਤੇਰਾਂ ਤੁਹਾਡੇ ਹਿੱਸੇ ਆ ਜਾਂਦੀਆਂ। ਸੋ ਅੱਗੇ ਮੈਂ ਗੱਲ ਕਰਦਾ ਉਮਰ ਹੱਦ ਵਿੱਚ ਵਾਧੇ ਦੀ। ਦੇਖੋ, ਆਂਗਣਵਾੜੀ ਵਰਕਰ ਨੇ, ਉਹਨਾਂ ਦੀ ਉਮਰ ਹੱਦ ਮੇਰੇ ਖਿਆਲ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਹੈ, ਉਹ ਰਿਟਾਇਰ ਹੋਣੀ ਹੈ। ਇਸੇ ਤਰ੍ਹਾਂ ਹੁਣ ਤੁਸੀਂ ਆਸ਼ਾ ਵਰਕਰ ਜਿਹੜੀਆਂ ਸਿਹਤ ਵਿਭਾਗ ਵਿੱਚ ਕੰਮ ਕਰ ਰਹੀਆਂ, ਉਹਨਾਂ ਦੀ ਵੀ ਜਿਹੜੀ ਰਿਟਾਇਰਮੈਂਟ ਦੀ ਉਮਰ ਹੱਦ ਵਿੱਚ ਵੀ ਵਾਧਾ ਕਰ ਦਿੱਤਾ, ਬਾਹਠ ਸਾਲ ਕਰ ਦਿੱਤੀ ਹੈ। ਸੋ ਸਾਡੀ ਇੱਕ ਛੋਟੀ ਜਿਹੀ ਬੇਨਤੀ ਇਹ ਵੀ ਹੈ ਕਿ ਜਿਹੜੇ ਐਨ ਐਚ ਐਮ ਦੇ ਵਿੱਚ ਹੋਰ ਵੀ ਇੰਪਲਾਈਜ਼ ਕੰਮ ਕਰ ਰਹੇ ਆ, ਦੇਖੋ ਮਿਲਿਆ ਤਾਂ ਉਹਨਾਂ ਨੂੰ ਵੀ ਕੁਛ ਨਹੀਂ। ਕਾਫੀ ਬੰਦੇ ਸਾਡੇ ਰਿਟਾਇਰਮੈਂਟ ਉਮਰ 'ਤੇ ਪਹੁੰਚ ਚੁੱਕੇ ਨੇ, ਕੁਛ ਸਾਡੀਆਂ ਇਨਮਾਂ ਰਿਟਾਇਰ ਵੀ ਹੋ ਚੁੱਕੀਆਂ ਨੇ, ਇਹੀ ਠੇਕੇ ਵਾਲੀ ਉਹੀ ਦਸ ਪੰਦਰਾਂ ਹਜ਼ਾਰ ਲਈ ਨੌਕਰੀ ਦੇ ਉੱਤੇ। ਸੋ ਸਾਡੀ ਬੇਨਤੀ ਇੱਕ ਇਹ ਵੀ ਹੈ ਕਿ ਜਿਹੜੀ ਉਮਰ ਹੱਦ ਵਿੱਚ ਰਿਟਾਇਰਮੈਂਟ ਉਮਰ ਹੱਦ ਹੈ, ਉਹਦੇ ਵਿੱਚ ਵੀ ਵਾਧਾ ਕੀਤਾ ਜਾਵੇ। ਸੋ ਅੱਗੇ ਮੁੱਦਾ ਆਪਾਂ ਅੱਗੇ ਗੱਲ ਕਰਦੇ ਹਾਂ ਆਪਾਂ ਗ੍ਰੈਜੂਇਟੀ ਦੀ। ਇਹ ਦੇਖੋ, ਇੱਕ ਐਸਾ ਮੁੱਦਾ ਹੈ ਕਿ ਇਹਦੇ ਲਈ ਸਾਡੇ ਮੁਲਾਜ਼ਮਾਂ ਨੂੰ ਕੋਰਟ ਦਾ ਸਹਾਰਾ ਲੈਣਾ ਪੈਂਦਾ ਤਾਂ ਉਹਨਾਂ ਨੂੰ ਗ੍ਰੈਜੂਇਟੀ ਮਿਲਦੀ ਹੈ, ਉਹਨਾਂ ਨੂੰ ਦਿੱਤੀ ਨਹੀਂ ਜਾਂਦੀ। ਮਾਨ ਸਾਹਿਬ, ਇੰਨਾ ਧੱਕਾ ਨਾ ਚਲਾਓ, ਥੋੜ੍ਹਾ ਜਿਹਾ ਤੁਸੀਂ ਸਿਹਤ ਵਿਭਾਗ ਵੱਲ ਵੀ ਨਿੱਜੀ ਧਿਆਨ ਦਿਓ। ਮਿਸ਼ਨ ਡਾਇਰੈਕਟਰ, ਹੈਲਥ ਸੈਕਟਰੀ, ਇਹਨਾਂ ਨੂੰ ਵੀ ਹਦਾਇਤਾਂ ਜਾਰੀ ਕਰੋ ਕਿ ਜਿਹੜੀਆਂ ਚੀਜ਼ਾਂ ਮੁਲਾਜ਼ਮਾਂ ਦੇ ਹੱਕ ਵਿੱਚ ਨੇ ਉਹ ਮਿਲ ਸਕਦੀਆਂ, ਉਹਨਾਂ ਦਿੱਤੀਆਂ ਜਾ ਉਹ ਦਿੱਤੀਆਂ ਜਾਣ, ਤਾਂ ਜੋ ਆਮ ਆਦਮੀ, ਜਿਹੜੇ ਆਮ ਲੋਕ ਨੇ ਜਾਂ ਜਿਹੜੇ ਮੁਲਾਜ਼ਮ ਨੇ, ਉਹਨਾਂ ਦਾ ਵਿਸ਼ਵਾਸ ਸਰਕਾਰ ਵਿੱਚ ਮੁੜ ਤੋਂ ਸਥਾਪਿਤ ਹੋ ਸਕੇ। ਤੇ ਆਖਰੀ ਮੁੱਦਾ ਮੈਂ ਇੱਕ ਹੋਰ ਡਿਸਕਸ ਕਰਦਾ, ਸੀ ਡੀ ਕੈਟਾਗਰੀ। ਪਿੱਛੇ ਜੇ ਇੱਕ ਜਿਹੜੀ ਪਾਲਿਸੀ ਬਣਾਈ ਸੀ, ਵੈਲਫੇਅਰ ਪਾਲਿਸੀ ਮਾਨ ਸਾਹਿਬ ਨੇ ਬਣਾਈ ਸੀ, ਉਹਦੇ ਵਿੱਚ ਕਰੀਬ ਪੈਂਤੀ ਸੌ ਮੁਲਾਜ਼ਮ ਜਿਹੜਾ ਸਾਡਾ ਐਨ ਐਚ ਐਮ ਦਾ ਵੀ ਆਉਂਦਾ, ਜਿਨ੍ਹਾਂ ਨੇ ਦਸ ਸਾਲ ਦੀ ਉਮਰ ਸੇਵਾਵਾਂ ਪੂਰੀਆਂ ਕਰ ਲਈਆਂ ਨੇ ਮਹਿਕਮੇ ਦੇ ਵਿੱਚ। ਸੋ ਬਾਕੀ ਵਿਭਾਗਾਂ ਵਿੱਚ ਤਾਂ ਉਹਨਾਂ ਨੂੰ ਰੈਗੂਲਰ ਕਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਪਰ ਪਤਾ ਨਹੀਂ ਦਿੱਕਤ ਕਿੱਥੇ ਹੈ, ਸਾਡੇ ਮਿਸ਼ਨ ਡਾਇਰੈਕਟਰ ਵੱਲੋਂ, ਹੈਲਥ ਸੈਕਟਰੀ ਵੱਲੋਂ ਹਾਲੇ ਤੱਕ ਕੋਈ ਚਿੱਠੀ ਨਹੀਂ ਆਈ ਕਿ ਸੀ ਡੀ ਜਿਹੜੀ ਕੈਟਾਗਰੀ ਹੈ, ਜਿਹੜੇ ਯੋਗ ਉਮੀਦਵਾਰ ਹੈਗੇ ਸੀ, ਜਿਹੜੇ ਦਸ ਸਾਲ ਦੀ ਸੇਵਾ ਪੂਰੀ ਕਰਦੇ ਸੀ, ਉਹਨਾਂ ਨੂੰ ਰੈਗੂਲਰ ਕਰੋ। ਐਸਾ ਕੋਈ ਪੱਤਰ ਹਾਲੇ ਤੱਕ ਜਾਰੀ ਨਹੀਂ ਕੀਤਾ ਗਿਆ। ਸੋ ਇਸ ਵੀਡੀਓ ਰਾਹੀਂ ਇਹ ਵੀ ਬੇਨਤੀ ਹੈ ਕਿ ਇਹ ਅਜ ਇਹ ਪੱਤਰ ਜਾਰੀ ਕਰਨ ਲਈ ਮਿਸ਼ਨ ਡਾਇਰੈਕਟਰ ਜਾਂ ਹੈਲਥ ਸੈਕਟਰੀ ਨੂੰ ਹਦਾਇਤ ਜਾਰੀ ਕੀਤੀ ਜਾਵੇ। ਸੋ ਲਾਸਟ ਤੇ ਮਾਨ ਸਾਹਿਬ, ਮੈਂ ਇੱਕੋ ਗੱਲ ਕਹਾਂਗਾ।
ਅੰਤ ਵਿੱਚ ਮਾਨ ਸਾਹਿਬ, ਮੈਂ ਇਹੀ ਕਹਾਂਗਾ ਕਿ ਦੇਖੋ, ਇਹ ਜਿਹੜੇ ਮੁਲਾਜ਼ਮ ਵਰਗ ਸੀ, ਚਾਹੇ ਉਹ ਠੇਕੇ ਵਾਲੇ ਸੀ, ਚਾਹੇ ਉਹ ਰੈਗੂਲਰ ਸੀ, ਇਹਨਾਂ ਸਾਰਿਆਂ ਨੇ ਜ਼ੋਰ ਲਾ ਕੇ ਦਿਨ ਰਾਤ ਇੱਕ ਕਰਕੇ ਤੁਹਾਡੀ ਸਰਕਾਰ ਨੂੰ ਲਿਆਂਦਾ। ਲਿਆਂਦਾ ਕਿਉਂ? ਕਿਉਂਕਿ ਪਹਿਲੀਆਂ ਸਰਕਾਰਾਂ ਸੀ, ਚਾਹੇ ਉਹ ਅਕਾਲੀ ਸੀ, ਚਾਹੇ ਉਹ ਕਾਂਗਰਸ ਸੀ, ਉਹਨਾਂ ਨੇ ਹਮੇਸ਼ਾ ਠੇਕਾ ਮੁਲਾਜ਼ਮਾਂ ਨੂੰ ਵਰਤਿਆ ਸੀ। ਜਦੋਂ ਇਲੈਕਸ਼ਨ ਆਉਂਦੇ ਸੀ ਉਦੋਂ ਐਕਟ ਦੀ ਗੱਲ ਚੱਲ ਪੈਂਦੀ ਸੀ, ਜਦੋਂ ਇਲੈਕਸ਼ਨ ਲੰਘ ਜਾਂਦੇ ਸੀ ਤਾਂ ਚਾਰ ਸਾਲ ਲਈ ਉਹ ਫੇਰ ਸੌਂ ਜਾਂਦੇ ਸੀ। ਸੋ ਤੁਸੀਂ ਵੀ ਐਕਟ ਲਿਆਂਦਾ, ਠੀਕ ਹੈ, ਪਹਿਲ ਇਹੀ ਗੱਲ ਕਹੀ ਸੀ ਕਿ ਮੇਰੀ ਸਰਕਾਰ ਬਣਦੇ ਸਾਰਾ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਵਰਤਾਂਗਾ, ਪਰ ਤੁਸੀਂ ਆਪਣੀਆਂ ਗੱਲਾਂ ਤੇ ਹਾਲੇ ਤੱਕ ਖਰੇ ਮਾਨ ਸਾਹਿਬ ਨਹੀਂ ਉਤਰੇ। ਸੋ ਇਹ ਸਾਡਾ ਇੱਕ ਗਿਲਾ ਲਾ ਲਓ, ਇਹ ਸ਼ਿਕਵਾ ਲਾ ਲਓ ਤੁਹਾਡੇ ਨਾਲ ਜਿਹੜਾ ਹੈਗਾ ਕਿ ਬੜੀਆਂ ਉਮੀਦਾਂ ਨਾਲ ਇਹ ਸਰਕਾਰ ਲਿਆਂਦੀ ਸੀ, ਪਰ ਉਹ ਉਮੀਦਾਂ ਨੂੰ ਬੂਰ ਹਾਲੇ ਤੱਕ ਨਹੀਂ ਪਿਆ ਹੈਗਾ ਪਹਿਲੇ ਦੋ ਸਾਲਾਂ ਦੇ ਵਿੱਚ। ਪਰ ਜੇਕਰ ਮੈਂ ਗੱਲ ਪਿਛਲੀ ਸਰਕਾਰ ਦੀ ਹੀ ਕਰਦਾ ਤੇ ਆਪਣੇ ਮੰਤਰੀ ਦੀ ਵੀ ਥੋੜ੍ਹੀ ਜਿਹੀ ਕੰਪੈਰੀਜ਼ਨ ਇਹਨਾਂ ਦਾ ਕਰ ਦੇਵਾਂ, ਤਾਂ ਉਹਦੇ ਵਿੱਚ ਦੇਖੋ, ਪਿਛਲੀ ਸਰਕਾਰ ਮੌਕੇ ਸਾਡੇ ਕੋਲ ਬਲਬੀਰ ਸਿੱਧੂ ਸੀ ਸਿਹਤ ਮੰਤਰੀ। ਉਹਨਾਂ ਕੋਲ ਅਸੀਂ ਜਦੋਂ ਵੀ ਮੀਟਿੰਗ ਲਈ ਜਾਂਦੇ ਸੀ, ਠੀਕ ਹੈ, ਕਰੋਨਾ ਕਾਲ ਦੇ ਵਿੱਚ ਉਹਨਾਂ ਨੇ ਹਮੇਸ਼ਾ ਸਾਨੂੰ ਦਿੱਤਾ, ਕਦੇ ਲਿਆ ਨਹੀਂ, ਹਮੇਸ਼ਾ ਮੁਲਾਜ਼ਮਾਂ ਨੂੰ ਦਿੱਤਾ। ਪਰ ਜਦੋਂ ਹੁਣ ਅਸੀਂ ਮੌਜੂਦਾ ਬਲਬੀਰ ਡਾਕਟਰ ਬਲਬੀਰ ਜੀ ਕੋਲ ਜਾਂਦੇ ਹਾਂ, ਠੀਕ ਹੈ, ਰਾਸ਼ੀ ਦੋਨਾਂ ਦੀ ਸੇਮ ਹੈ, ਪਰ ਇਹਨਾਂ ਦੇ ਐਂ ਹੱਥ ਜੁੜੇ ਹੁੰਦੇ ਆ। ਹੁਣ ਸਾਨੂੰ ਸਮਝ ਨਹੀਂ ਆਉਂਦੀ ਇਹ ਹੱਥ ਕਹਿੰਦਾ ਵੀ ਬਈ ਮੇਰੇ ਪੱਲੇ ਕੱਖ ਨਹੀਂ ਹੈਗਾ, ਸਾਡੇ ਕੋਲ ਕੱਖ ਨਹੀਂ। ਇਹ ਕਹਿਣਾ ਚਾਹੁੰਦੇ ਆ ਵੀ ਜਾਂ ਤੁਸੀਂ ਜਾਓ ਕਿ ਜਾਂ ਮੈਂ ਕੁਛ ਕਰ ਰਿਹਾ। ਕਿਰਪਾ ਕਰਕੇ ਸਾਨੂੰ ਇਹ ਇਹਦੇ ਬਾਰੇ ਕੁਛ ਚਾਨਣਾ ਪਾਇਆ ਜਾਵੇ। ਸੋ ਅੰਤ ਵਿੱਚ ਮੈਂ ਇਹੀ ਕਹਾਂਗਾ ਮਾਨ ਸਾਹਿਬ, ਜਿਹੜੀਆਂ ਪਹਿਲਾਂ ਮੈਂ ਗੱਲਾਂ ਕਰੀਆਂ ਉਹਦੇ ਵਿੱਚ ਰਾਜ ਸਰਕਾਰ ਦਾ ਇੱਕ ਧੇਲਾ ਵੀ ਨਹੀਂ ਲੱਗਦਾ, ਇੱਕ ਪੰਜੀ ਨਹੀਂ ਲੱਗਦੀ, ਦੁੱਕੀ ਨਹੀਂ ਲੱਗਦੀ, ਪਰ ਇਹਨਾਂ ਮੁਲਾਜ਼ਮਾਂ ਦੇ ਕਾਫੀ ਹਾਲਾਤ ਜਿਹੜੇ ਫਾਈਨੈਂਸ਼ੀਅਲ ਜਿਹੜੇ ਆ ਵਿੱਤੀ ਸੰਕਟਾਂ ਵਿੱਚ ਘਿਰੇ ਹੋਏ ਨੇ, ਉਹਨਾਂ ਵਿੱਚੋਂ ਕਾਫੀ ਹੱਦ ਤੱਕ ਇਹ ਬਾਹਰ ਨਿਕਲ ਸਕਦੇ। ਸੋ ਅਸੀਂ ਅੱਜ ਮਾਨ ਸਾਹਿਬ ਤੁਹਾਨੂੰ ਲੈਟਰ ਵੀ ਇੱਕ ਜਾਰੀ ਕੀਤਾ ਹੈ ਯੂਨੀਅਨ ਦੇ ਲੈਟਰ ਹੈੱਡ ਤੇ ਮੀਟਿੰਗ ਵਾਸਤੇ, ਪਹਿਲਾਂ ਵੀ ਬਹੁਤ ਭੇਜੇ ਨੇ, ਪਰ ਨਾਲ ਅਸੀਂ ਹੁਣ ਇੱਕ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਅਪੀਲ ਵੀ ਪਾ ਰਹੇ ਹਾਂ ਕਿ ਕਿਰਪਾ ਕਰਕੇ ਸਾਨੂੰ ਮੀਟਿੰਗ ਦਾ ਸਮਾਂ ਦਿਓ। ਅਸੀਂ ਤੁਹਾਨੂੰ ਦੱਸਾਂਗੇ ਉਹਦੇ ਵਿੱਚ ਕਿ ਰਾਜ ਸਰਕਾਰ ਦੇ ਪੱਲਿਓਂ ਕੁਝ ਵੀ ਨਹੀਂ ਜਾਣਾ ਤੇ ਮੁਲਾਜ਼ਮਾਂ ਨੂੰ ਕਾਫੀ ਕੁਝ ਦਿੱਤਾ ਵੀ ਜਾ ਸਕਦਾ। ਤੇ ਜੇ ਤੁਸੀਂ ਇਹ ਪੂਰਨਿਆਂ ਦੇ ਖਰੇ ਉਤਰ ਜਾਂਦੇ ਹੋ ਤਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਤੁਸੀਂ ਫੇਰ ਆਪਣੇ ਪੈਰਾਂ ਤੇ ਖੜ੍ਹ ਸਕਦੇ ਹੋ, ਸਾਰਾ ਮੁਲਾਜ਼ਮ ਵਰਗ ਤੁਹਾਡੇ ਨਾਲ ਖੜੂਗਾ। ਸੋ ਇਹਨਾਂ ਗੱਲਾਂ ਨਾਲ ਹੀ ਮੈਂ ਹੁਣ ਮਾਫੀ ਚਾਹੁੰਦਾ। ਧੰਨਵਾਦ।
ਤੇ ਅਸੀਂ ਹੁਣ ਜਿਹੜੀਆਂ ਨੈਸ਼ਨਲ ਹੈਲਥ ਮਿਸ਼ਨ ਇੰਪਲਾਈਜ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਅਮਰਜੀਤ ਸਿੰਘ ਜੀ ਨੇ ਬੜੇ ਵਿਸਥਾਰ ਨਾਲ ਭਗਵੰਤ ਮਾਨ ਜੀ ਨੂੰ ਅਪੀਲ ਕੀਤੀ ਤੇ ਆਪਣੀਆਂ ਜਿਹੜੀਆਂ ਗੱਲਾਂ, ਗਿਲੇ ਸ਼ਿਕਵੇ ਉਹਨਾਂ ਨੇ ਸਾਂਝੇ ਕੀਤੇ ਤੇ ਉਹਨਾਂ ਨੇ ਕਿਹਾ ਕਿ ਰਾਜ ਸਰਕਾਰ ਦੀ ਇੱਕ ਪੰਜੀ ਨਹੀਂ ਪੈਂਦੀ, ਨੈਸ਼ਨਲ ਹੈਲਥ ਮਿਸ਼ਨ ਇੰਪਲਾਈਜ਼ ਨੂੰ ਬਹੁਤ ਕੁਝ ਮਿਲ ਸਕਦਾ ਜੇਕਰ ਬੜੇ ਧਿਆਨ ਨਾਲ ਡਿਸਕਸ ਹੋ ਸਕੇ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਭਗਵੰਤ ਮਾਨ ਜੀ ਤੱਕ ਜਿਹੜੀ ਵੀਡੀਓ ਜਦੋਂ ਜਾਏਗੀ, ਸੋਸ਼ਲ ਮੀਡੀਆ ਤੇ ਘੁੰਮੇਗੀ, ਤਾਂ ਉਹ ਜ਼ਰੂਰ ਨੈਸ਼ਨਲ ਹੈਲਥ ਮਿਸ਼ਨ ਇੰਪਲਾਈਜ ਯੂਨੀਅਨ ਨੂੰ ਆਪਣੇ ਕੋਲ ਬੁਲਾ ਕੇ ਇਹਨਾਂ ਦੇ ਮਸਲੇ ਹੱਲ ਕਰੇਗੀ। ਮਾਨ ਸਾਹਿਬ, ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਮੁਲਾਜ਼ਮ ਵਰਗ ਹੈ ਨਾ, ਚਾਹੇ ਉਹ ਠੇਕਾ ਹੈ, ਚਾਹੇ ਆਊਟਸੋਰਸ ਹੈ, ਚਾਹੇ ਰੈਗੂਲਰ ਹੈ, ਇਹ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ। ਜੇ ਖੁਸ਼ ਹੈ ਨਾ ਤਾਂ ਸਮਝ ਲਓ ਸਰਕਾਰ ਅਗਲੀ ਵਾਰ ਵੀ ਉਹੀ ਆਊਗੀ, ਜੇ ਨਿਰਾਸ਼ ਹੋ ਗਿਆ ਨਾ ਤਾਂ ਸਮਝ ਲਓ ਸਰਕਾਰ ਦੁਬਾਰਾ ਨਹੀਂ ਆਉਂਦੀ। ਇਹ ਅਕਾਲੀ ਵੇਲੇ ਵੀ ਹੋਇਆ, ਕਾਂਗਰਸੀ ਵੇਲੇ ਹੋਇਆ, ਉਹ ਤੁਹਾਡੇ ਵੇਲੇ ਵੀ ਹੋ ਜਾਣਾ। ਤੁਹਾਡਾ ਕਈ ਜਿਵੇਂ ਤੁਹਾਨੂੰ ਗਾਈਡ ਕਰਦੇ ਨੇ, ਲੈ ਮੁਲਾਜ਼ਮਾਂ ਦੀ ਤਾਂ ਬਹੁਤ ਤਨਖਾਹਾਂ ਹੈ, ਮੁਲਾਜ਼ਮ ਤਾਂ ਹਰ ਸਰਕਾਰ ਨੂੰ ਇੱਦਾਂ ਹੀ ਕਹਿੰਦੇ ਨੇ, ਉਹ ਗਲਤ ਗਾਈਡ ਕਰ ਰਹੇ ਨੇ। ਉਹਨਾਂ ਜਿਹੜੇ ਕਹਿੰਦੇ ਨੇ ਨਾ ਮੁਲਾਜ਼ਮਾਂ ਨੂੰ ਤਾਂ ਬਹੁਤ ਕੁਝ ਮਿਲਦਾ ਹੈ, ਮਾਨ ਸਾਹਿਬ ਜਰਾ ਉਹਨਾਂ ਨੂੰ ਪੁੱਛੋ ਵੀ ਜੇ ਉਹਨਾਂ ਦਾ ਕੋਈ ਰਿਸ਼ਤੇਦਾਰ, ਭਰਾ, ਭੈਣ ਕੋਈ ਠੇਕੇ 'ਤੇ ਕੰਮ ਕਰਦਾ, ਉਹਨੂੰ ਪੁੱਛੋ ਠੇਕੇ ਦੀ ਨੌਕਰੀ ਦੀ ਤਨਖਾਹ ਤੋਂ ਖੁਸ਼ ਹੈ? ਕੋਈ ਖੁਸ਼ ਨਹੀਂ ਹੈਗਾ। ਮਾਨ ਸਾਹਿਬ, ਬਹੁਤ ਮੁਲਾਜ਼ਮ ਹੈ ਠੇਕੇ 'ਤੇ ਜਿਨ੍ਹਾਂ ਦੀਆਂ ਪਰਿਵਾਰਾਂ ਦੀਆਂ ਇੰਨੀਆਂ ਵੋਟਾਂ ਬਣਦੀਆਂ। ਜੇਕਰ ਹੁਣ ਬਲਵੀਰ ਸਿੱਧੂ ਸਿਹਤ ਮੰਤਰੀ ਪਟਿਆਲੇ ਤੋਂ ਹਾਰ ਗਏ, ਜੇਕਰ ਮੁਲਾਜ਼ਮ ਵਰਗ ਨੈਸ਼ਨਲ ਹੈਲਥ ਮਿਸ਼ਨ ਹੀ ਖੁਸ਼ ਹੁੰਦਾ ਨਾ ਤਾਂ ਪੰਦਰਾਂ ਵੀਹ ਹਜ਼ਾਰ ਵੋਟਾਂ ਤਾਂ ਤੋਂ ਵੱਧ ਤਾਂ ਇਹਨਾਂ ਦੀਆਂ ਵੋਟਾਂ ਨੇ, ਇੰਨੇ ਦੀ ਧਰਮਵੀਰ ਗਾਂਧੀ ਜੀ ਜਿੱਤੇ ਨੇ। ਤੇ ਮਾਨ ਸਾਹਿਬ, ਥੋੜ੍ਹਾ ਜਿਹਾ ਨਾ ਮੁਲਾਜ਼ਮਾਂ ਦੇ ਵੱਲ ਵਿਸ਼ੇਸ਼ ਧਿਆਨ ਦਿਓ। ਆਪਾਂ ਫੇਰ ਅੱਗੇ ਆਉਣਾ, ਅਗਲੀ ਸਰਕਾਰ ਫੇਰ ਬਣਾਉਣੀ ਹੈ, ਪਰ ਜਦ ਤੱਕ ਤੁਸੀਂ ਮੁਲਾਜ਼ਮ ਵਰਗ ਕੁਝ ਨਹੀਂ ਕਰਦੇ ਤਾਂ ਇਹ ਜਿਹੜੀ ਸਰਕਾਰ ਹੈ ਫਿਰ ਮਤਲਬ ਚੋਣਾਂ ਵੇਲੇ ਬਹੁਤ ਵੋਟਾਂ ਪ੍ਰਭਾਵਿਤ ਹੁੰਦੀਆਂ। ਔਰ ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਇੰਪਲਾਈਜ ਯੂਨੀਅਨ ਨੂੰ ਇਸ ਮੀਟਿੰਗ 'ਤੇ ਜਲਦ ਤੋਂ ਜਲਦ ਬੁਲਾ ਕੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਹੱਲ ਕਰੋਗੇ। ਧੰਨਵਾਦ।